ਹਰਿਆਣਾ ਸਰਕਾਰ ਵੱਲੋਂ ਕਰਨਾਲ ਜ਼ਿਲ੍ਹੇ ਦੇ ਅਮੂਪੁਰ ਪਿੰਡ ਵਿਖੇ ਦੇਸ਼ ਵੰਡ ਸਮੇਂ ਲਹਿੰਦੇ ਪੰਜਾਬ ਤੋਂ ਉੱਜੜ ਕੇ ਹਰਿਆਣਾ ਵਿੱਚ ਵਸੇ ਚਾਰ ਸਿੱਖ ਪਰਿਵਾਰਾਂ ਦੇ ਘਰ ਢਾਉਣ ਦੀ ਕਾਰਵਾਈ ਤੋਂ ਬਾਅਦ ਅੱਜ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਪੀੜਤ ਪਰਿਵਾਰਾਂ ਲਈ ਰਾਹਤ ਸਮੱਗਰੀ ਅਤੇ ਵਾਟਰਪ੍ਰੂਫ ਟੈਂਟ ਦੀ ਸੁਵਿਧਾ ਲੈ ਕੇ ਅਮੂਪੁਰ ਪਿੰਡ ਪਹੁੰਚੀ। ਸ਼੍ਰੋਮਣੀ ਕਮੇਟੀ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਦੇ ਆਦੇਸ਼ ਅਨੁਸਾਰ ਕਮੇਟੀ ਦੇ ਸੀਨੀਅਰ ਮੀਤ ਪ੍ਰਧਾਨ ਸਰਦਾਰ ਹਰਭਜਨ ਸਿੰਘ ਮਸਾਣਾ ਹਰਿਆਣਾ ਸਿੱਖ ਮਿਸ਼ਨ ਕੁਰੂਕਸ਼ੇਤਰ ਤੋਂ ਸਮੁੱਚੀ ਟੀਮ ਦੇ ਨਾਲ ਪੀੜਤ ਪਰਿਵਾਰਾਂ ਲਈ ਰਾਸ਼ਨ, ਦਾਲਾਂ, ਪਾਣੀ ਆਦਿ ਰਾਹਤ ਸਮੱਗਰੀ ਲੈ ਕੇ ਪਹੁੰਚੇ। ਸਰਕਾਰ ਵੱਲੋਂ ਬੇਘਰ ਕੀਤੇ ਗਏ ਇਨ੍ਹਾਂ ਸਿੱਖ ਪਰਿਵਾਰਾਂ ਲਈ ਸ਼੍ਰੋਮਣੀ ਕਮੇਟੀ ਨੇ ਵਿਸ਼ੇਸ਼ ਪ੍ਰਬੰਧ ਕਰਕੇ ਵਾਟਰਪ੍ਰੂਫ ਟੈਂਟ ਵੀ ਲਗਾਉਣੇ ਸ਼ੁਰੂ ਕਰ ਦਿੱਤੇ ਨੇ, ਤਾਂ ਜੋ ਪਰਿਵਾਰ ਨੂੰ ਆਰਜ਼ੀ ਰਾਹਤ ਅਤੇ ਛੱਤ ਮਿਲ ਸਕੇ।
ਦੇਖੋ, ਸਾਰਾ ਢੇਰੀ ਹੋਇਆ ਪਿਆ ਹੈ ਤੇ ਸਾਡਾ ਕੋਈ ਸ਼ੈ ਨਹੀਂ ਛੱਡੀ, ਬਿਲਕੁਲ ਅੰਜ ਮਲੀਆ ਮੇਟ ਕਰ ਦਿੱਤਾ।
ਹਾਂ ਹਾਂ
ਕੋਈ ਵੀ ਢਾਣਾ ਹੋਰ ਚੀਜ਼ ਹੁੰਦੀ ਏ, ਬਿਲਕੁਲ ਹਟ ਹਟ ਕੇ ਅੰਜ ਕਰ ਦਿੱਤਾ ਜਿਵੇਂ ਚੂਰਾ ਹੁੰਦਾ ਹੈ।
ਹਾਂ ਹਾਂ
ਵਿੱਚੇ ਦਾਣੇ ਸਾਡੇ ਵੇਲੋਂ ਅੱਜ ਮੌਕੇ ਦੇ ਵੇਲੋਂ ਡਰਮ ਵਿੱਚ ਮਿੱਟੀਆਂ ਦੇ ਭਰੇ ਗਏ ਨੇ। ਸਮਾਨ ਵੀ ਸਾਨੂੰ ਨਹੀਂ ਪਤਾ ਕੱਢਿਆ ਜਾਂ ਨਹੀਂ ਕੱਢਿਆ, ਅਸੀਂ ਅੱਖੀ ਵੇਖੇ ਹੀ ਨਹੀਂ।
ਤੇ ਹੁਣ ਐਸਜੀਪੀਸੀ ਮਦਦ ਵੱਲ ਲਈ ਆਈ ਹੈ ਤੁਹਾਡੇ ਕੋਲ?
ਤੇ ਆਈ ਹੈ ਤੇ ਸਿਰ ਮੱਥੇ ਤੇ ਆ। ਅਸੀਂ ਕਦੋਂ ਉਹਨਾਂ ਨੂੰ ਆਨੇ ਆ ਵੀ ਸਾਡਾ ਸਹਾਰਾ ਦੇਣ, ਸਾਨੂੰ ਗਰੀਬਾਂ ਨੂੰ ਉਠਾਣ ਤੇ ਸਾਨੂੰ ਇੱਥੇ ਹੀ ਬਿਠਾਣ ਤੇ ਸਾਡੀ ਸਹਾਇਤਾ ਕਰਨ, ਹੋਰ ਸਾਡੇ ਕੋਲ ਹੋਰ ਕੋਈ ਬਾਰ ਨਹੀਂ ਨਾ।
ਹੋਰ ਕੋਈ ਆਈ, ਕੋਈ ਹੋਰ ਸੰਸਥਾ ਆਈ, ਐਸਜੀਪੀਸੀ ਆਈ ਹੈ?
ਬਹੁਤ ਸੰਗਤਾਂ ਆਈਆਂ, ਬਹੁਤ ਸੰਗਤਾਂ ਆਈਆਂ, ਬਹੁਤ ਹੀ ਆਈਆਂ ਨੇ।
ਕੋਈ ਮਦਦ ਕਰ ਰਿਹਾ ਤੁਹਾਡੀ?
ਮਦਦ ਤੇ ਵੇਖੋ ਕਰਨਗੇ ਜਦੋਂ ਵੀ ਕਰਨਗੇ, ਬਾਕੀ ਸਭ ਨੇ ਸਹਾਰਾ ਦਿੱਤਾ, ਜਿੰਨੀ ਵੀ ਸੰਗਤਾਂ ਆਈਆਂ ਸਭ ਨੇ ਸਹਾਰਾ।
ਨਹੀਂ, ਜਿਹੜੀ ਐਸਜੀਪੀਸੀ ਹੈ, ਲੱਖ ਲੱਖ ਰੁਪਈਆ ਦਿੱਤਾ ਹੈ ਬਾਰਾਂ ਤਰੀਕ ਨੂੰ ਚੈੱਕ।
ਆ ਉਹਨਾਂ ਦਿੱਤਾ ਆ ਸਾਨੂੰ ਚੌਂ ਨੂੰ।
ਹੂੰ ਹੋਰ ਕਿਸੇ ਨੇ ਤੁਹਾਨੂੰ ਦਿੱਤਾ ਹੈ?
ਨਹੀਂ, ਅਜੇ ਨਹੀਂ ਦਿੱਤਾ ਕੋਈ।
ਕਿਹਨੇ ਦਿੱਤਾ ਹੈ ਫਿਰ?
ਉਹਨਾਂ ਹੀ ਦਿੱਤਾ ਜਿਹੜੇ ਚਾਰ ਲੱਖ ਦਾ ਰੁਪਈਆ ਭਰਾਇਆ, ਇੱਕ ਇੱਕ ਲੱਖ ਸਾਨੂੰ ਦਿੱਤਾ ਆ ਤੇ ਇੱਕ ਆਹ ਟੈਂਟ ਦਿੱਤਾ ਹੈ।
ਤੇ ਟੈਂਟ।
ਇਹ ਇੱਧਰ ਵੇਖ ਕੇ।
ਫਿਰ ਇਹਨਾਂ ਨੇ ਟੈਂਟ ਵੀ ਆ ਦਿੱਤਾ ਹੈ, ਫਿਰ ਖਾਣ ਨੂੰ ਵੀ ਸਾਡੇ ਵਾਸਤੇ ਆ ਆਪਣੇ ਛੇਵੀਂ ਪਾਤਸ਼ਾਹੀ ਚੋਂ ਸਾਨੂੰ
ਹੂੰ
ਸ਼੍ਰੋਮਣੀ ਅ, ਮਸਾਣਾ ਸਾਹਿਬ।
ਆ ਤੇ ਉਹ ਇਸ ਤਰ੍ਹਾਂ ਕਰਕੇ ਵੀ ਜਿਵੇਂ ਜਿਵੇਂ ਵੀ ਕਿਸੇ ਦੀ ਸਹਾਇਤਾ ਉਹ ਸਾਨੂੰ ਮਿਲਦੀ ਪਈ ਏ, ਜੋ ਕੋਈ ਦੇਗਾ ਉਹ ਅਗਾਂਹ ਸਾਰਿਆਂ ਦਾ ਅਸੀਂ ਧੰਨਵਾਦ।
ਹੁਣ ਵੀ ਲੈ ਕੇ ਆਏ ਨੇ?
ਲੈ ਕੇ ਆਏ ਨੇ, ਸ਼ੁਕਰ ਹੈ ਮਾਲਕ ਦਾ, ਸੱਚੇ ਪਾਤਸ਼ਾਹ ਗੁਰੂ ਨਾਨਕ ਦਾ, ਜਿਹੜਾ ਇਹਨਾਂ ਦੇ ਵਿੱਚ ਵੱਸਦਾ ਹੈ ਤੇ ਗਰੀਬਾਂ ਦੀ ਸਾਰ ਲੈਂਦੇ ਨੇ।
ਹੂੰ ਨਹੀਂ, ਹੁਣ ਕਿਸੇ ਨੇ ਤੁਹਾਨੂੰ ਪੈਸੇ ਦੀ ਮਦਦ ਕੀਤੀ ਹੈ ਐਸਜੀਪੀਸੀ ਨੂੰ ਛੱਡ ਕੇ? ਐਸਜੀਪੀਸੀ ਤੇ ਤੁਹਾਨੂੰ ਲੱਖ ਲੱਖ ਰੁਪਈਆ ਵੀ ਦੇ ਰਹੀ ਹੈ।
ਬਈ ਉਹ ਨਹੀਂ ਲੱਖ ਲੱਖ ਦਿੱਤਾ ਹੈ, ਹੋਰ ਸਾਨੂੰ ਅਜੇ ਨਹੀਂ ਪਤਾ।
ਹੂੰ ਹੋਰ ਕਿਸੇ ਨੇ ਨਹੀਂ ਦਿੱਤਾ?
ਸਾਡੇ ਕੰਨਾਂ 'ਚ ਤਾਂ ਹੈ ਨਹੀਂ ਵੀ ਐਵੇਂ ਝੂਠ ਮਾਰਨਾ ਬਿਲਕੁਲ ਗਲਤ।
ਇੱਥੇ ਛੱਬੀ ਤਰੀਕ ਦੀ ਇਹ ਘਟਨਾ ਹੈ ਜੀ। ਸਵੇਰੇ ਦਸ ਵਜੇ ਹੀ ਮਤਲਬ ਵਾਪਰ ਗਈ ਹੈ। ਦਸ ਵਜੇ ਇੱਥੇ ਸਾਰਾ ਪ੍ਰਸ਼ਾਸਨ ਸਾਰੀ ਚੀਜ਼ ਲੈ ਕੇ ਇੱਥੇ ਪਹੁੰਚ ਗਏ ਨੇ। ਸਾਨੂੰ ਦਸ ਮਿੰਟ ਦਾ ਵੀ ਟਾਈਮ ਨਹੀਂ ਦਿੱਤਾ ਗਿਆ ਕਿ ਕੋਈ ਸਮਾਨ ਬੱਚੇ ਬਾਹਰ ਕੱਢ ਲੈਣ ਜਾਂ ਕੁਛ ਹੈ, ਜਾਂ ਵਿੱਚੇ ਫੜ ਫੜ ਕੇ ਸਾਨੂੰ ਬੱਸ ਦੇ ਵਿੱਚ ਭਰ ਦਿੱਤਾ ਗਿਆ, ਸਾਰਿਆਂ ਨੂੰ, ਮੇਰੇ ਭਤੀਜਿਆਂ ਨੂੰ, ਸਭ ਨੂੰ ਵਿੱਚ ਭਰ ਦਿੱਤਾ ਗਿਆ। ਸਾਨੂੰ ਥਾਣੇ 'ਚ ਲੈ ਗਏ। ਰਾਤ ਦੇ ਗਿਆਰਾਂ ਵਜੇ ਜਾ ਕੇ ਇਹਨਾਂ ਨੇ ਸਾਨੂੰ ਛੱਡਿਆ।
ਅੱਛਾ,
ਸਾਰਾ ਸਮਾਨ ਵੀ ਲੈ ਗਏ ਵਿੱਚ ਹੀ, ਕੋਈ ਬਸਤੇ ਬੱਚਿਆਂ ਦੇ ਕੱਪੜੇ, ਵੀਰਾਂ ਦੇ ਸਭ, ਭਰਜਾਈਆਂ ਦੇ ਸਭ ਕੱਪੜੇ ਲੈ ਗਏ, ਸਭ ਕੁਛ ਲੈ ਗਏ।
ਤੇ ਜਿਹੜਾ ਤੁਹਾਡਾ ਘਰ ਹੈ ਉਹ ਪੁਲਿਸ ਨੇ ਮਤਲਬ ਅ, ਤੁਹਾਡੇ ਤੁਹਾਡੇ ਸਾਹਮਣੇ ਢਾਇਆ ਜਾਂ ਤੁਹਾਡੇ ਤੋਂ?
ਆਂਦੀ ਹੈ। ਹਾਂਜੀ, ਸਾਨੂੰ ਬੱਸਾਂ 'ਚ ਭਰ ਕੇ ਲੈ ਗਏ ਸਨ। ਇਹ ਭਰਜਾਈ ਘਰ ਸਨ, ਇਹਨਾਂ ਦੇ ਸਾਹਮਣੇ ਢਾਇਆ,
ਹਾਂਜੀ, ਇਹ ਘਰ ਸਨ,
ਅੱਛਾ ਜੀ।
ਸਾਹਮਣੇ ਢਾਇਆ।
ਇਹ ਘਰ ਸਨ।
ਤੇ ਹੁਣ ਤੁਸੀਂ ਕੀ ਮੰਗ ਕਰਦੇ ਹੋ ਸਰਕਾਰ ਤੋਂ?
ਮੰਗ ਇਹੀ ਕਰਦੇ ਆ ਵੀ ਜੋ ਸਾਡਾ ਸੀ ਵਾਪਸ ਗਿਆ, ਸਾਡੇ ਮਕਾਨ ਇਹਨਾਂ ਦੇ ਇੱਥੇ ਹੀ ਬਣਾਏ ਜਾਣ, ਇਹਨਾਂ ਨੂੰ ਇਹੀ ਜਗ੍ਹਾ ਦਿੱਤੀ ਜਾਏ, ਇਹ ਇੱਥੇ ਹੀ ਰਹਿਣਾ ਚਾਹੁੰਦੇ ਨੇ।
ਤੇ ਕਿੰਨੇ ਟਾਈਮ ਤੋਂ ਪਰਿਵਾਰ ਇੱਥੇ ਰਹਿ ਰਿਹਾ ਜੀ?
ਇਹ ਸੱਤਰ ਸਾਲਾਂ ਤੋਂ ਰਹਿ ਰਹੇ ਜੀ, ਸਾਡੇ ਸਾਰਿਆਂ ਦੇ ਜਨਮ ਵੀ ਇੱਥੇ ਹੀ ਹੋਏ ਨੇ।
ਇੱਕ ਇਹ ਵੀ ਦੱਸ ਰਹੇ ਵੀ ਪੁਲਿਸ ਨੇ ਸ਼ਾਇਦ ਅ, ਪਰਿਵਾਰਾਂ ਨੂੰ ਤੇ ਲੇਡੀਜ਼ ਨੂੰ ਤੇ ਸਾਰਿਆਂ ਨੂੰ ਕਿਸੇ ਨੂੰ ਕੁੱਟਮਾਰ ਵੀ ਕੀਤੀ ਹੈ ਜੀ।
ਹਾਂਜੀ, ਧਰੂ ਧਰੂ ਕੇ ਉਹਨਾਂ ਨੇ ਵਿੱਚ ਸੁੱਟਿਆ, ਪਾਣੀ ਵੀ ਨਹੀਂ ਕਿਸੇ ਨੂੰ ਪਿਆਇਆ, ਬੰਦ ਰੱਖਿਆ ਬੱਸਾਂ ਦੇ ਵਿੱਚ ਉਹਨਾਂ ਨੇ,
ਬਹੁਤ ਲੈ ਕੇ ਗਏ ਨੇ ਜੀ। ਮਾਤਾ ਇੱਥੇ ਹੈਗੀ, ਇਹਨਾਂ ਨੂੰ ਕਹਿੰਦੇ ਲੈ ਕੇ ਗਏ।
ਅੱਛਾ।
ਸਵੇਰੇ ਹੀ ਲੈ ਗਏ।
ਹਾਂ, ਇਹਨਾਂ ਮਾਤਾ ਨੂੰ ਕਹਿੰਦੇ ਤਰੀਕ ਤਰੀਕ ਕੇ ਲਗਾਏ ਇਹਨਾਂ ਬੁਰੀ ਹਾਲਤ ਨਾਲ। ਸਾਰੇ ਅਸੀਂ ਰੋਣ ਲੱਗ ਪਏ ਵੀ ਇਸ ਤਰ੍ਹਾਂ ਸਾਡੀ ਮਾਤਾ ਨੂੰ ਨਾ ਲਿਜਾਓ। ਕਹਿੰਦੇ ਵੀ ਨਹੀਂ, ਇਸ ਤਰ੍ਹਾਂ ਹੀ ਲਿਜਾਣਾ, ਵੀ ਤੁਸੀਂ ਧੱਕਾ ਕਰਦੇ ਹੋ ਜਾਂ ਤਾਂ ਛੱਡ ਦਿਓ।
ਜ਼ਿਆਦਾ ਧੱਕਾ ਕਰੋਗੇ ਤੁਹਾਨੂੰ ਲਾਠੀ ਚਾਰਜ ਕੀਤਾ ਜਾਏਗਾ ਤੁਹਾਡੇ।
ਹਾਂਜੀ, ਬਹੁਤ ਸਾਡੇ ਨਾਲ ਜ਼ੁਲਮ ਹੋਇਆ ਜੀ।
ਤੇ ਅੱਜ ਸ਼੍ਰੋਮਣੀ ਕਮੇਟੀ ਦੇ ਮੈਂਬਰ ਸਾਹਿਬਾਨ ਆਏ ਨੇ ਤੇ ਉਹਨਾਂ ਨੇ ਕੁਝ ਸਹਾਇਤਾ ਪਰਿਵਾਰ ਨੂੰ,
ਹਾਂਜੀ ਹਾਂਜੀ, ਉਹਨਾਂ ਬਹੁਤ ਸਹਾਇਤਾ ਕੀਤੀ ਹੈ।
ਹਾਂਜੀ, ਸਹਾਇਤਾ ਕੀਤੀ ਹੈ ਬਹੁਤ ਜੀ ਸਾਨੂੰ।
ਤੇ ਉੱਦਾਂ ਸਿੱਖ ਸੰਗਤ ਨੂੰ ਤੇ ਕੀ ਅਪੀਲ ਹੈ ਜੀ ਆਪ ਜੀ ਦੀ?
ਇਹੀ ਅਪੀਲ ਹੈ ਵੀ ਸਾਰੇ ਆਪਾਂ ਮਿਲ ਜੁਲ ਕੇ ਆਪਣਾ ਜਿਹੜਾ ਅੱਗੇ ਦਾ ਮਕਸਦ ਹੈ ਉਹ ਸਾਰੇ ਆਪਾਂ ਸਲਾਹ ਨਾਲ ਕਰ ਸਕਦੇ।
ਬਹੁਤ ਫੋਰਸ ਆਈ ਸੀ ਤੇ ਉਹਨਾਂ ਨੇ ਨਾ ਸਾਰੇ ਬੱਚਿਆਂ ਨੂੰ ਘਸੀਟ ਕੇ ਬੱਸ 'ਚ ਸੁੱਟ ਲਿਆ ਤੇ ਫਿਰ ਥਾਣੇ 'ਚ ਲੈ ਗਏ।
ਹੂੰ
ਉੱਥੋਂ ਰਾਤ ਨੂੰ ਛੱਡਿਆ ਸੀ ਉਹਨਾਂ ਨੇ ਤੇ ਜਦੋਂ ਸਾਰੇ ਆਏ ਉਦੋਂ ਇੱਥੇ ਸਾਰੇ ਘਰ ਟੁੱਟੇ ਹੋਏ ਸਨ, ਇੱਥੇ ਕੁਛ ਨਹੀਂ ਸੀ। ਉਦੋਂ ਸਾਰੇ ਬਹੁਤ ਰੋਏ ਸਨ।
ਤੇ ਤੁਹਾਡੇ ਪੇਪਰ ਪੂਪਰ ਚੱਲ ਰਹੇ, ਤੁਸੀਂ ਕੀ ਕਰ ਰਹੇ ਸੀ ਤੁਸੀਂ ਜਦੋਂ?
ਅਸੀਂ ਉਦੋਂ ਮਤਲਬ ਸਟੱਡੀ ਚੱਲ ਰਹੀ ਸੀ, ਜਦੋਂ ਆ ਗਏ ਉਦੋਂ ਹੀ ਉਸ ਤੋਂ ਬਾਅਦ ਬੰਦ ਹੋਈ ਹੈ।
ਹੁਣ ਕਿਵੇਂ ਕਰ ਰਹੇ ਹੋ ਸਟੱਡੀ?
ਹੁਣ ਸਕੂਲ ਨਹੀਂ ਜਾ ਰਹੇ।
ਹਾਂ, ਘਰ ਹੀ ਬੈਠੇ ਹੋ?
ਹਾਂਜੀ, ਦਸ ਬਾਰਾਂ ਦਿਨ ਹੋ ਗਏ ਨੇ।
ਕਿੰਨੇ ਦਿਨ ਹੋ ਗਏ ਨੇ? ਅੱਛਾ, ਹੁਣ ਕੋਈ ਮਦਦ ਦੇ ਲਈ ਕੋਈ ਕੋਈ ਆਇਆ ਤਾਂ ਤੁਹਾਡੇ?
ਹਾਂਜੀ, ਐਸ ਜੀ ਪੀ ਸੀ ਅੰਮ੍ਰਿਤਸਰ ਸੰਸਥਾ ਵਾਲੇ ਆਏ ਨੇ, ਉਹਨਾਂ ਨੇ ਟੈਂਟ ਵਗੈਰਾ ਲਗਵਾਏ ਨੇ ਤੇ ਸਭ ਨੂੰ ਇੱਕ ਇੱਕ ਲੱਖ ਰੁਪਇਆ ਦਿੱਤਾ।
ਕਿਹੜੀ ਸੰਸਥਾ ਹੈ? ਹਾਂ, ਕੀ ਮਦਦ ਕੀਤੀ ਉਹਨਾਂ ਨੇ?
ਜੀ ਅਸੀਂ ਤਾਂ ਸਾਰੇ ਆਪਣਾ ਘਰਾਂ 'ਚ ਰੋਟੀ ਸਬਜ਼ੀ ਦਾ ਲੱਗੇ ਹੋਏ ਸੀ ਅਤੇ ਇੱਕਦਮ ਫੋਰਸ ਆਈ, ਮਤਲਬ ਕਾਫੀ ਸਾਰੇ ਪੁਲਿਸ ਆਈ ਅਤੇ ਇੱਕਦਮ ਉਹਨਾਂ ਨੇ ਅਨਾਊਂਸਮੈਂਟ ਕਰਤੀ ਵੀ ਤੁਸੀਂ ਆਪਣਾ ਜੋ ਵੀ ਕੀਮਤੀ ਸਮਾਨ ਬਾਹਰ ਕੱਢ ਲਓ।
ਹੂੰ
ਅਤੇ ਅਸੀਂ ਜਦੋਂ ਬਾ ਉਹਨਾਂ ਤੋਂ ਥੋੜ੍ਹੇ ਟਾਈਮ ਦੀ ਮੋਹਰਤ ਮੰਗੀ ਸੀ, ਦੋ ਘੰਟਿਆਂ ਦਾ ਟਾਈਮ ਦੇ ਦਿਓ, ਉਹਨਾਂ ਨੇ ਸਾਨੂੰ ਨਹੀਂ ਦਿੱਤਾ ਅਤੇ ਸਾਡੇ ਸਾਰੇ ਬੱਚਿਆਂ ਨੂੰ, ਸਾਰੀ ਬੀਬੀਆਂ ਭੈਣਾਂ, ਸਾਡੇ ਮੰਮੀ ਡੈਡੀ ਹੋਰਾਂ ਨੂੰ, ਸਭ ਨੂੰ ਹੱਥਾਂ ਤੋਂ ਕਸ ਘੜੀਸ ਘੜੀਸ ਕੇ, ਧੱਕੇ ਮਾਰ ਮਾਰ ਕੇ ਬੱਸਾਂ ਵਿੱਚ ਲੈ ਗਏ ਅਤੇ ਰਾਤ ਨੂੰ ਗਿਆਰਾਂ ਵਜੇ ਸਾਨੂੰ ਥਾਣੇ 'ਚੋਂ ਘਰੇ ਛੱਡਿਆ ਗਿਆ ਸੀ।
ਹੂੰ ਹੁਣ ਤੁਹਾਡੇ ਘਰ ਤੋੜ ਦਿੱਤੇ ਹੈ?
ਹਾਂਜੀ, ਸਾਰਾ ਤੋੜ ਦਿੱਤਾ, ਕੁਛ ਨਹੀਂ ਬਚਿਆ।
ਤੇ ਕੋਈ ਮਦਦ ਦੇ ਲਈ ਆਇਆ ਤੁਹਾਡੇ?
ਹਾਂਜੀ, ਐਸ ਜੀ ਪੀ ਸੀ ਅੰਮ੍ਰਿਤਸਰ ਜੀ।
ਅਸੀਂ ਐਵੇਂ ਵੀ ਕਿਹਾ ਸੀ ਵੀ ਸਾਨੂੰ ਇੱਕ ਵਾਰੀ ਆਪਣਾ।
ਇੱਕ ਮਿੰਟ, ਇੱਕ ਮਿੰਟ।
ਹਾਂਜੀ।
ਕੌਣ ਹੈ? ਕੋਈ ਮਦਦ ਦੇ ਲਈ ਕੋਈ ਆਇਆ ਹੁਣ?
ਹਾਂਜੀ, ਐਸ ਜੀ ਪੀ ਸੀ ਅੰਮ੍ਰਿਤਸਰ ਕਮੇਟੀ ਤੋਂ ਉੱਥੋਂ ਆਏ ਹੋਏ ਨੇ।
ਕੀ ਮਦਦ ਦਿੱਤੀ ਉਹਨਾਂ ਨੇ?
ਉਹਨਾਂ ਨੇ ਸਾਡੇ ਲਈ ਟੈਂਟ ਲਗਵਾਇਆ ਅਤੇ ਰਾਸ਼ਨ, ਖਾਣ ਪੀਣ ਦਾ ਪਾਣੀ ਲੈ ਕੇ ਆਏ ਨੇ ਅਤੇ ਸਾਨੂੰ ਇੱਕ ਇੱਕ ਲੱਖ ਰੁਪਇਆ।
ਦੱਸਣਯੋਗ ਹੈ ਕਿ ਬੀਤੇ ਕੱਲ੍ਹ ਸਰਦਾਰ ਹਰਭਜਨ ਸਿੰਘ ਮਸਾਣਾ ਦੀ ਅਗਵਾਈ ਵਿੱਚ ਜੂਨੀਅਰ ਮੀਤ ਪ੍ਰਧਾਨ ਸਰਦਾਰ ਗੁਰਬਖਸ਼ ਸਿੰਘ ਖਾਲਸਾ ਮੈਂਬਰ ਭਾਈ ਗੁਰਚਰਨ ਸਿੰਘ ਗਰੇਵਾਲ ਤੇ ਮੈਂਬਰ ਧਰਮ ਪ੍ਰਚਾਰ ਸਰਦਾਰ ਤਜਿੰਦਰਪਾਲ ਸਿੰਘ ਲਾਡਵਾ ਆਧਾਰਿਤ ਇੱਕ ਵਫਦ ਨੇ ਅਮੂਪੁਰ ਪਹੁੰਚ ਕੇ ਪੀੜਤ ਸਿੱਖ ਪਰਿਵਾਰਾਂ ਨਾਲ ਮੁਲਾਕਾਤ ਕੀਤੀ ਸੀ ਤੇ ਜ਼ਮੀਨੀ ਪੱਧਰ ਦੀ ਸਮੁੱਚੀ ਜਾਣਕਾਰੀ ਪ੍ਰਾਪਤ ਕੀਤੀ ਸੀ, ਜਿਸ ਉਪਰੰਤ ਚਾਰੋਂ ਪੀੜਤ ਸਿੱਖ ਪਰਿਵਾਰਾਂ ਨੂੰ ਕਮੇਟੀ ਨੇ ਇੱਕ ਇੱਕ ਲੱਖ ਰੁਪਏ ਦੀ ਸਹਾਇਤਾ ਮੁੱਢਲੇ ਤੌਰ ਤੇ ਦੇਣ ਦਾ ਫੈਸਲਾ ਕੀਤਾ ਅਤੇ ਲੋੜ ਅਨੁਸਾਰ ਅਗਾਂਹ ਤੋਂ ਵੀ ਹਰ ਸਹਾਇਤਾ ਦੇਣ ਦੀ ਵਚਨਬੱਧਤਾ ਪ੍ਰਗਟਾਈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਬਹੁਤ ਹੀ ਸਤਿਕਾਰਯੋਗ ਪ੍ਰਧਾਨ ਸਾਹਿਬ ਹਰਜਿੰਦਰ ਸਿੰਘ ਜੀ ਸਾਮੀ, ਪ੍ਰਧਾਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਜੋ ਸਾਡੀ ਕਮੇਟੀ ਜੋ ਬਣਾਈ ਗਈ ਸੀ, ਕੱਲ੍ਹ ਅਸੀਂ ਇੱਥੇ ਪਹੁੰਚੇ ਸੀ, ਜਿਹਦੇ ਵਿੱਚ ਮੇਰੇ ਤੋਂ ਇਲਾਵਾ ਤਜਿੰਦਰਪਾਲ ਸਿੰਘ ਜੀ ਢਿੱਲੋਂ ਜੋ ਮੈਂਬਰ ਧਰਮ ਪ੍ਰਚਾਰ ਦੇ ਨੇ, ਗਰੇਵਾਲ ਸਾਹਿਬ ਤੇ ਹੋਰ ਸਾਡੇ ਇੱਥੇ ਜੋ ਸ਼੍ਰੋਮਣੀ ਕਮੇਟੀ ਦਾ ਦਫ਼ਤਰ ਹੈ ਸਿੱਖ ਮਿਸ਼ਨ ਦਾ, ਉਹਦੇ ਸਾਰੇ ਜਿਹੜੇ ਮੁਲਾਜ਼ਮ ਨੇ ਉਹ ਇੱਥੇ ਪਹੁੰਚੇ ਸੀ। ਜਦ ਇੱਥੇ ਪਹੁੰਚਿਆ ਸੀ, ਆ ਕੇ ਦੇਖਿਆ, ਦਿਲ ਨੂੰ ਬੜਾ ਗਹਿਰਾ ਸਦਮਾ ਵੱਜਿਆ ਕਿ ਜਿਹੜੇ ਲੋਕ ਇੱਥੇ ਸੱਤਰ ਸਾਲ ਤੋਂ ਬੈਠੇ ਸੀ, ਉਹਨਾਂ ਨੂੰ ਕਿਵੇਂ ਉਹਨਾਂ ਦੇ ਬੇਰਹਿਮੀ ਦੇ ਨਾਲ ਜਿਹੜੇ ਘਰ ਢਾਏ ਗਏ। ਛੋਟੇ ਛੋਟੇ ਬੱਚਿਆਂ ਦਾ ਜਿਹੜਾ ਸਮਾਨ ਉਹ ਵੀ ਇੱਥੇ ਰਹਿਣ ਨਹੀਂ ਦਿੱਤਾ, ਕੱਪੜਾ ਲੀੜਾ ਜਿਹੜਾ ਉਸ ਤੋਂ ਵੀ ਇਹ ਵਾਂਝੇ ਰਹੇ। ਔਰ ਇੱਥੇ ਆ ਕੇ ਫਿਰ ਜਦੋਂ ਇਹ ਹਾਲਾਤ ਦੇਖੇ ਤੇ ਪ੍ਰਧਾਨ ਜੀ ਦੇ ਆਗਿਆ ਮੁਤਾਬਕ ਫਿਰ ਇੱਕ ਇੱਕ ਲੱਖ ਰੁਪਏ ਦੀ ਆਪਾਂ ਇਹਨਾਂ ਨੂੰ ਸਹਾਇਤਾ ਵੀ ਦਾ ਵੀ ਅਨਾਉਂਸ ਕੀਤਾ, ਜੋ ਕਿ ਇਹਨਾਂ ਨੂੰ ਜਲਦੀ ਪ੍ਰੋਵਾਈਡ ਕੀਤੀ ਜਾਏਗੀ। ਔਰ ਇਹਨਾਂ ਦਾ ਕੋਈ ਇੱਥੇ ਰਹਿਣ ਦਾ ਟਿਕਾਣਾ ਨਹੀਂ ਸੀ ਹੈ, ਮੌਸਮ ਜਿਹੜਾ ਕਦੀ ਵੀ ਖਰਾਬ ਹੋ ਸਕਦਾ ਹੈ, ਉਹਦੇ ਵਾਸਤੇ ਅਸੀਂ ਸ਼੍ਰੋਮਣੀ ਗੁਰਦੁਆਰਾ ਕਮੇਟੀ ਵੱਲੋਂ ਜਿਹੜਾ ਵਾਟਰਪ੍ਰੂਫ ਟੈਂਟ ਹੈ ਉਹ ਵੀ ਲਾ ਕੇ ਦਿੱਤੇ ਆ। ਅੱਜ ਅਸੀਂ ਇੱਥੇ ਜਿੱਥੇ ਅਸੀਂ ਆਪਣਾ ਜੋ ਕਾਰਜ ਟੈਂਟ ਦਾ ਹੋ ਰਿਹਾ ਉਹ ਦੇਖਣ ਆਏ ਸੀ, ਉੱਥੇ ਹੀ ਇਹਨਾਂ ਦੇ ਵਾਸਤੇ ਪਰਿਵਾਰਾਂ ਦੇ, ਚਾਰਾਂ ਪਰਿਵਾਰਾਂ ਦੇ ਵਾਸਤੇ ਸ਼੍ਰੋਮਣੀ ਗੁਰਦੁਆਰਾ ਕਮੇਟੀ ਵੱਲੋਂ ਗੁਰਦੁਆਰਾ ਦੂਖ ਨਿਵਾਰਨ ਪਟਿਆਲਾ ਤੋਂ ਜਿਹੜਾ ਉਹ ਰਾਸ਼ਨ ਲਿਆ ਕੇ ਉਹ ਵੀ ਇਹਨਾਂ ਨੂੰ ਇੱਥੇ ਮੁਹੱਈਆ ਕਰਾਇਆ ਹੈ। ਅੱਗੇ ਤੋਂ ਵੀ ਜੋ ਵੀ ਇਹਨਾਂ ਨੂੰ ਕੋਈ ਜ਼ਰੂਰਤ ਹੋਏਗੀ, ਸ਼੍ਰੋਮਣੀ ਗੁਰਦੁਆਰਾ ਕਮੇਟੀ ਹਮੇਸ਼ਾ ਇਹਨਾਂ ਦੇ ਪਿੱਠ ਤੇ ਖੜੀ ਹੈ ਔਰ ਇਹਨਾਂ ਦਾ ਹਰ ਟਾਈਮ ਜਿਹੜਾ ਉਹ ਸਾਥ ਦਿੰਦੀ ਰਹੇਗੀ ਔਰ ਅਸੀਂ ਇਹਨਾਂ ਦੇ ਨਾਲ ਜਿਹੜਾ ਉਹ ਪੂਰਾ ਸੰਪਰਕ ਰੱਖਾਂਗੇ।
ਇੱਕ ਮਿੰਟ,
ਜਿਨ੍ਹਾਂ ਨੇ ਸਾਨੂੰ ਟੈਂਟ ਦੀ ਸਹਾਇਤਾ ਕੀਤੀ ਤੇ ਸਾਨੂੰ ਰਾਸ਼ਨ ਦੀ ਸਹਾਇਤਾ ਕੀਤੀ, ਉਹਨਾਂ ਦਾ ਅਸੀਂ ਬਹੁਤ ਧੰਨਵਾਦ ਕਰਨੇ ਆ।
ਅੱਗੇ ਆ ਜਾਓ।
ਜਿੰਨਾ ਵੀ ਕਰੀਏ ਓਨਾ ਹੀ ਥੋੜਾ ਹੈ। ਇਹ ਉਸ ਦੀ ਦੇਣ ਹੈ, ਇਹਨਾਂ ਦੇ ਵਿੱਚ ਵੀ ਗੁਰੂ ਨਾਨਕ ਜੀ ਵਸੇ ਤੇ ਇਹਨਾਂ ਨੇ ਇਹ ਲੰਗਰ ਦੇ ਢੇਰ ਲਾਏ। ਅਸੀਂ ਆਨੇ ਇਸੇ ਤਰ੍ਹਾਂ ਸਾਡੀ ਗਰੀਬਾਂ ਦੀ ਸਹਾਇਤਾ ਹੁੰਦੀ ਰਵੇ ਤੇ ਗੁਰੂ ਸੱਚੇ ਪਾਤਸ਼ਾਹ ਸਾਡੇ ਸਿਰ ਤੇ ਹੱਥ ਰੱਖੇ ਤੇ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ, ਬਹੁਤ ਬਹੁਤ, ਜਿੰਨਾ ਵੀ ਕਹੀਏ ਓਨਾ ਹੀ ਥੋੜਾ ਹੈ।
ਮਾਮਲਾ ਇਹੀ ਹੈ ਜੀ, ਸਰਪੰਚ ਨੇ ਕੋਈ ਸਾਨੂੰ ਨੋਟਿਸ ਨਹੀਂ ਘੱਲਿਆ, ਕੋਈ ਕੁਛ ਨਹੀਂ, ਜਿਵੇਂ ਛਾਪਾ ਮਾਰੀ ਤਾਂ ਕੋਈ ਚੀਜ਼ ਸਾਡੇ ਨਾਲ ਬਣੀ ਹੈ।
ਹਾਂ
ਹਾਂਜੀ, ਮਕਾਨ ਸਾਡੇ ਢਾਹ ਢੇਰੀ ਕਰ ਦਿੱਤੇ ਗਏ, ਸਮਾਨ ਦਾ ਨਹੀਂ ਪਤਾ ਆਪ ਲੈ ਗਿਆ ਕਿ ਥੱਲੇ ਹੀ ਦੱਬਿਆ ਗਿਆ, ਕਿੱਧਰ ਗਿਆ ਕਿੱਧਰ ਨਹੀਂ।
ਹਾਂ
ਹਾਂਜੀ, ਬੱਚੇ ਸਕੂਲ ਤੋਂ ਬੈਠੇ ਨੇ, ਕੋਈ ਬਿਜਲੀ ਦੀ ਅਵਸਥਾ ਨਹੀਂ, ਕੋਈ ਪਾਣੀ ਦੀ ਅਵਸਥਾ ਨਹੀਂ।
ਤੇ ਫਿਰ ਕੌਣ ਕਰ ਰਿਹਾ ਤੁਹਾਡੀ ਮਦਦ?
ਹੁਣ ਮਦਦ ਕਰ ਛੇਵੇਂ ਪਾਤਸ਼ਾਹ ਤੋਂ ਆਇਆ ਜੀ ਰਸਤਾ ਆਈ ਏ, ਐਸ ਸੀ ਬੀ ਸੀ ਵਾਲੇ ਵੀ ਇੱਕ ਇੱਕ ਲੱਖ ਰੁਪਈਆ ਕਹਿ ਗਏ ਨੇ।
ਹਾਂ ਹਾਂ ਹੁਣ ਵੀ ਆਏ ਨੇ ਐਸਜੀਪੀਸੀ ਵਾਲੇ?
ਹਾਂਜੀ, ਹੋਰ ਹੋਰ ਜਿਵੇਂ ਵੀ ਕਰਨਗੇ ਸਿਰ ਮੱਥੇ।
ਹੂੰ।
ਹਾਂ, ਟੈਂਟ ਵੀ ਦਿੱਤਾ ਜੀ ਉਹਨਾਂ, ਵੇਖੋ ਲੱਗਦਾ ਪਿਆ।